ਪਰਮੇਸ਼ਰ ਦੇ ਨਾਲ ਜੁੜਨ ਵਾਲੀ ਆਵਾਜ਼ ਹੈ, ਇਹ ਪਰਮੇਸ਼ਰ ਦੇ ਨਾਲ ਸੁਣਨ ਵਾਲੀ ਨਿਦਾ ਹੈ ਕਿ ਕੋਈ ਹੋਰ ਗੱਲ ਹੈ, ਇਹ ਤੁਹਾਨੂੰ ਸਮਝ ਲੈਣੀ ਚਾਹੀਦੀ ਹੈ। ਕਿਉਂਕਿ ਪਰਮੇਸ਼ਰ ਨੇ ਧਰਤੀ ਦੇ ਉੱਤੇ ਬਣਤ ਬਣਾਈ ਤੇ ਆਪਣੀ ਨਵੀਂ ਸਦਾ ਦੇ ਦਿੱਤੀ। ਉਸ ਦੀ ਫਿਤਰਤ ਹੈ ਜੇ ਕੋਈ ਕੋਟ ਸਾਧ ਹੋ ਜਾਣ, ਪਰ ਇਹਨਾਂ ਦਾ ਇਲਹਾਮ ਦੇ ਨਾਲ ਵਾਸਤਾ ਨਹੀਂ ਹੈ, ਇਹਨਾਂ ਦਾ ਉਸ ਆਕਾਸ਼ਬਾਣੀ ਦੇ ਨਾਲ ਵਾਸਤਾ ਨਹੀਂਗਾ। ਕਿਸ ਆਕਾਸ਼ਬਾਣੀ ਦੇ ਨਾਲ? ਜਿਸ ਨੂੰ ਗੁਰੂ ਨਾਨਕ ਦੇਵ ਨੇ ਕਿਹਾ, ਉਹ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉਹ ਖਸਮ ਜਿਹੜਾ ਬਾਣੀ ਭੇਜਣ ਵਾਲਾ ਸੀਗਾ, ਕਹਿੰਦਾ ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਉਹ ਕੌਣ ਸਦਾ ਦਿੰਦਾ ਹੈ ਉੱਤੋਂ? ਉਹ ਕੌਣ ਨਦਾ ਦਿੰਦਾ ਹੈ ਉੱਤੋਂ? ਕੌਣ ਆਵਾਜ਼ ਦਿੰਦਾ ਹੈ? ਉਹ ਪਰਮੇਸ਼ਰ ਦਿੰਦਾ ਹੈ ਆਵਾਜ਼। ਉਹ ਪਰਮੇਸ਼ਰ ਨੇ ਧਰਤੀ ਦੇ ਉੱਤੇ ਇਲਹਾਮ ਭੇਜਿਆ, ਪਰਮੇਸ਼ਰ ਨੇ ਧਰਤੀ ਦੇ ਉੱਤੇ ਪ੍ਰਕਾਸ਼ ਭੇਜਿਆ ਗੁਰੂ ਨਾਨਕ ਦੇ ਰੂਪ ਵਿੱਚ, ਤੇ ਉਸ ਦਾ ਵੱਖਰਾ ਨਾਮ ਕਲਮਾ ਸੀਗਾ। ਜੇ ਪਰਮੇਸ਼ਰ ਨੇ ਧਰਤੀ ਤੇ ਆਪਣੀ ਆਵਾਜ਼ ਭੇਜੀ ਹਜ਼ਰਤ ਈਸਾ ਦੇ ਰੂਪ ਵਿੱਚ, ਮੁਹੰਮਦ ਸਾਹਿਬ ਨੂੰ ਭੇਜਿਆ ਹਜ਼ਰਤ ਈਸਾ ਤੋਂ 600 ਸਾਲ ਪਿੱਛੋਂ 570 ਈਸਵੀ ਦੇ ਵਿੱਚ, ਤੇ ਉਸ ਨੇ ਆਪਣਾ ਨਵਾਂ ਜੋ ਰਹਿਮਤ ਦੇ ਨਾਲ ਤੇ ਉਸ ਦੀ ਮਿਹਰ ਦੇ ਨਾਲ ਇਹ ਗੱਲ ਬਣਦੀ ਹੈ, ਪਰ ਕਦੀ ਕਦੀ ਬਣਦੀ ਆ। ਇਹ ਸਮਾਂ ਹੁੰਦਾ ਕਦੀ ਕਦੀ ਜੁਗ ਚੌਕੜੀ ਹੱਥ ਕਿਸੇ ਦਾ ਆਈਆ, ਉਹ ਭਾਵੇਂ ਕੋਟਨ ਕੋਟ ਹੋ ਜਾਣ ਰਸੂਲ ਨਬੀ, ਪੈਗੰਬਰ ਫੇਰਾ ਪਾਈਆ। ਇਹ ਮੌਜ ਬਹਾਰ ਪਰ ਖੁਸ਼ੀ ਭਗਤਾਂ ਕਦੇ ਨਹੀਂ ਲੱਭੀ ਕਿ ਪ੍ਰਭੂ ਆਪ ਲੱਭ ਲੱਭ ਕੇ ਆਪਣੇ ਗਲੇ ਲਗਾਈਆ। ਇਹ ਹਰ ਬਾਣੀ ਦੇ ਵਿੱਚੋਂ ਬਾਣੀ ਆਸ ਨੂੰ ਵਾਚਦੇ ਹਨ, ਉਹਨਾਂ ਨੂੰ ਪਤਾ ਹੈ ਕਿ ਜਦ ਵੀ ਕੋਈ ਪੈਗੰਬਰ ਰਸੂਲ ਧਰਤੀ ਦੇ ਉੱਤੇ ਆਇਆ, ਉਸ ਨੇ ਉਸ ਦੇ ਇਲਹਾਮ ਨੂੰ ਧਰਤੀ ਦੇ ਉੱਤੇ ਦੇਣਾ ਚਾਹਿਆ, ਉਸ ਦੇ ਹੁਕਮ ਨੂੰ ਬਜਾਉਣਾ ਚਾਹਿਆ, ਉਸ ਵੇਲੇ ਸੰਸਾਰ ਦੇ ਵਿੱਚ ਜ਼ਵਾਲ ਆ ਜਾਂਦਾ ਹੈ, ਉਸ ਦੀ ਮੁਖਾਲਫਤ ਹੁੰਦੀ ਹੈ, ਇੰਨੀ ਮੁਖਾਲਫਤ ਹੁੰਦੀ, ਇੱਥੋਂ ਤੱਕ ਕਿ ਅਸੀਂ ਉਹਨਾਂ ਨੂੰ ਸੂਲੀਆਂ ਦੇ ਉੱਤੇ ਚਾੜਿਆ। ਹਜ਼ਰਤ ਈਸਾ ਦਾ ਕੀ ਕਸੂਰ ਸੀਗਾ? ਅੱਜ ਕਿਉਂ ਸੰਸਾਰ ਉਸ ਦੀ ਭਾਵਨਾ ਨੂੰ ਮੰਨ ਗਿਆ? ਅੱਜ ਕਿਉਂ ਸੰਸਾਰ ਉਸ ਦੀ ਬਾਈਬਲ ਨੂੰ ਮੱਥੇ ਟੇਕਣ ਲੱਗ ਪਿਆ? ਅੱਜ ਕਿਉਂ ਸੰਸਾਰ ਜਿੱਥੇ ਜਿੱਥੇ ਉਸਨੇ ਚਰਨ ਟਿਕਾਏ, ਉੱਥੇ ਉੱਥੇ ਮੱਠ ਬਣ ਗਏ? ਕਿਉਂ ਬਣ ਗਏ? ਕਿ ਅੱਜ ਸੰਸਾਰ ਨੂੰ ਪਤਾ ਲੱਗ ਗਿਆ ਇਸ ਗੱਲ ਦਾ। ਉਸ ਵੇਲੇ ਕਿਉਂ ਨਹੀਂ ਪਤਾ ਲੱਗਾ? ਉਸ ਵੇਲੇ ਅਕਲ ਬੁੱਧੀ ਹਾਰ ਖਾ ਗਈ। ਉਸ ਵੇਲੇ ਅਕਲ ਬੁੱਧੀ ਨੇ ਹਾਰ ਖਾਧੀ। ਉਹ ਯਹੂਦੀ ਰਾਜ ਨੇ ਉਹਨਾਂ ਦੇ ਖਿਲਾਫ ਜਿਹੜੀ ਆਵਾਜ਼ ਉਠਾ ਦਿੱਤੀ ਕਿ ਇਸ ਨੂੰ ਸਲੀਬ ਦੇ ਦਿਓ, ਸਾਨੂੰ ਇਹ ਬਿਲਕੁਲ ਨਹੀਂ ਚਾਹੀਦਾ। ਕਿਉਂ ਕਿਹਾ ਉਸਨੇ? ਭਾਵ ਕਿ ਜਿਸ ਧਰਤੀ ਦੇ ਉੱਤੇ, ਜਿਸ ਸਮੇਂ ਦੇ ਉੱਤੇ ਅਸੀਂ ਰਹਿੰਦੇ ਹਾਂ, ਉਸ ਵੇਲੇ ਦੇ ਪ੍ਰਚਲਿਤ ਧਰਮਾਂ ਦੇ ਨਾਲ ਅਸੀਂ ਇੰਨੇ ਵਿਸ਼ਵਾਸ ਨਾਲ ਜੁੜ ਜਾਂਦੇ ਹਾਂ ਕਿ ਅਸੀਂ ਆਪਣੇ ਕੰਨ ਬੰਦ ਕਰ ਲੈਂਦੇ ਹਾਂ, ਅਸੀਂ ਬਾਹਰਲੀ ਗੱਲ ਨਹੀਂ ਸੁਣਦੇ। ਤਾਂ ਹੀ ਜਦ ਕੋਈ ਨਵੀਂ ਸਦਾ ਆਉਂਦੀ ਹੈ, ਅਸੀਂ ਉਸ ਦੀ ਆਵਾਜ਼ ਨਹੀਂ ਸੁਣੀ, ਅਸੀਂ ਉਸ ਦੇ ਖਿਲਾਫ ਆਵਾਜ਼ ਦਿੱਤੀ, ਅਸੀਂ ਉਸ ਨੂੰ ਆਪਣਾ ਢਾਅ ਲਾਉਣ ਵਾਲਾ ਮੰਨਿਆ ਤੇ ਉਸ ਦੇ ਖਿਲਾਫ ਜਿਹੜੀ ਆਵਾਜ਼ ਉਠਾ ਕੇ ਉਸ ਨੂੰ ਨੇਸਤੋ ਨਾਬੂਦ ਕੀਤਾ। ਹਜ਼ਰਤ ਈਸਾ ਨੂੰ ਸੂਲੀ ਕਿੰਨਾ ਚਾੜਿਆ? ਅਸੀਂ ਸੰਸਾਰ ਵਾਸੀਆਂ ਨੇ ਚਾੜਿਆ। ਸਾਡੀ ਅਕਲ ਉਸ ਵੇਲੇ ਹਾਰ ਖਾ ਗਈ, ਅਸੀਂ ਉਸ ਨੂੰ ਪਹਿਚਾਣ ਨਹੀਂ ਸਕੇ। ਜੇ 600 ਸਾਲ ਪਿੱਛੋਂ ਹਜ਼ਰਤ ਮੁਹੰਮਦ ਸਾਹਿਬ ਧਰਤੀ ਦੇ ਉੱਤੇ ਆ ਗਏ, ਇਲਹਾਮ ਧਰਤੀ ਦੇ ਉੱਤੇ ਫਿਰ ਆ ਗਿਆ, ਉਹ ਆਕਾਸ਼ਬਾਣੀ ਫਿਰ ਧਰਤੀ ਦੇ ਉੱਤੇ ਆ ਗਈ, ਉਹ ਕੁਰਾਨ ਦੇ ਰੂਪ ਵਿੱਚ ਜਿਹੜੀ ਰਿਟਨ ਦੇ ਵਿੱਚ ਸਾਡੇ ਕੋਲ ਹੈ, ਉਹ ਕੋਈ ਐਸੀ ਜ਼ਬਾਨੀ ਕਲਾਮੀ ਗੱਲ ਨਹੀਂ ਹੈ ਕਿ ਮਨੁੱਖ ਦੀ ਮਨ ਘੜਤ ਗੱਲ ਨਹੀਂ ਹੈ ਕਿ ਗੱਲ ਹਵਾ 'ਚ ਉੱਡ ਗਈ। ਉਹ ਰਿਟਨ ਦੇ ਵਿੱਚ, ਕੁਰਾਨ ਦੇ ਵਿੱਚ ਹੈ। ਤੁਸੀਂ ਕੁਰਾਨ ਪੜ੍ਹ ਕੇ ਦੇਖ ਲਓ, ਉਹ ਪਰਮੇਸ਼ਰ ਦਾ, ਅੱਲਾਹ ਪਾਕ ਪਰਵਰਦਗਾਰ ਦਾ ਆਪਣਾ ਕਲਾਮ ਹੈ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਹੈ। ਉਹ ਕਲਾਮ ਧਰਤੀ ਦੇ ਉੱਤੇ ਆਇਆ, ਉਸ ਨੇ ਸਾਡੀਆਂ ਕੁਰੀਤੀਆਂ ਨੂੰ ਵੇਖਿਆ, ਸਾਡੀਆਂ ਰੀਤੀਆਂ ਨੂੰ ਵੇਖਿਆ, ਇਹਨਾਂ ਨੂੰ ਖੰਡਨ ਕੀਤਾ ਤੇ ਇੱਕ ਨਵਾਂ ਮਾਰਗ ਦਿੱਤਾ। ਉਸੇ ਵੇਲੇ ਜਹਾਨ ਖੜਾ ਹੋ ਗਿਆ।
ਹਜ਼ਰਤ ਮੁਹੰਮਦ ਸਾਹਿਬ ਦੀ ਮੁਖਾਲਫਤ ਹੋਣੀ ਸ਼ੁਰੂ ਹੋ ਗਈ। ਉਹੀ ਹਜ਼ਰਤ ਮੁਹੰਮਦ ਸਾਹਿਬ ਜਿਸ ਦਾ ਇੰਨਾ ਇਸਤਕਬਾਲ ਸੀਗਾ, ਜਿਹਨੂੰ ਪਰਮੇਸ਼ਰ ਮੇਰੇ ਨਾਲ ਵਾਸਤਾ ਬਣਾਉਂਦਾ ਹੈ, ਮੈਂ ਪਰਮੇਸ਼ਰ ਦੀ ਸਦਾ ਤੁਹਾਡੇ ਤੱਕ ਪਹੁੰਚਾਉਂਦਾ ਹਾਂ, ਤੇ ਉਸ ਦੇ ਹੁਕਮਾਂ ਦੀ ਪਾਲਣਾ ਕਰੋ, ਤੇ ਉਸੇ ਸੈਕਿੰਡ ਉਸ ਦੀ ਸ਼ਰਾਫਤ ਦਾ ਮੁੱਲ ਖਤਮ ਹੋ ਗਿਆ। ਉਹ ਸੰਸਾਰ ਉਸ ਦੇ ਖਿਲਾਫ ਹੋ ਗਿਆ। ਉਹ ਸੰਸਾਰ ਨੇ ਇੰਨੀ ਮੁਖਾਲਫਤ ਕੀਤੀ ਕਿ ਉਸ ਦੇ ਅਨੁਯਾਈਆਂ ਨੂੰ ਬੰਦ ਕਮਰਿਆਂ 'ਚ ਬੰਦ ਕਰ ਕਰਕੇ ਧੂੰਆਂ ਛੱਡ ਛੱਡ ਕੇ ਮਾਰਿਆ। ਕੀ ਗਲਤੀ ਸੀਗੀ? ਕੇਵਲ ਇਹੋ ਗਲਤੀ ਸੀਗੀ ਕਿ ਉਸ ਨੇ ਪਰਮੇਸ਼ਰ ਦਾ ਇਲਹਾਮ ਜਿਹੜਾ ਉਸ ਨੂੰ ਆ ਰਿਹਾ ਸੀਗਾ, ਉਸ ਨੇ ਪਰਮੇਸ਼ਰ ਦੇ ਧੌਣ ਤੇ ਗੋਡਾ ਰੱਖ ਕੇ ਕਿਹਾ, ਪਰਮੇਸ਼ਰ ਨੇ ਕਿਹਾ, ਇਸ ਹੁਕਮ ਨੂੰ ਧਰਤੀ ਦੇ ਉੱਤੇ ਰਸਾਈ ਕਰ ਦੇ, ਕਿਉਂਕਿ ਧਰਤੀ ਦੇ ਉੱਤੇ ਹੁਕਮ ਚੱਲਣਾ। ਮੇਰੇ ਵੀਰ ਜੀ, ਜਿਸ ਵੇਲੇ ਉਹ ਆਵਾਜ਼ ਦਿੱਤੀ ਤਾਂ ਉਸ ਦੀ ਮੁਖਾਲਫਤ ਹੋ ਗਈ। ਕਿੱਥੋਂ ਤੱਕ ਉਹ ਮੁਖਾਲਫਤ ਗਈ? ਮੱਕਾ ਛੱਡਿਆ, ਮਦੀਨੇ ਗਏ, ਮਦੀਨੇ ਵੀ ਮੁਖਾਲਫਤ ਹੋਈ, ਕਰਬਲਾ ਦੇ ਮੈਦਾਨ ਵਿੱਚ ਕਿਸ ਤਰ੍ਹਾਂ ਉਸ ਨੂੰ ਤਸੀਹੇ ਦਿੱਤੇ ਗਏ। ਕੀ ਇਹ ਸਾਡੀ ਸ਼ਰਾਫਤ ਸੀਗੀ? ਕੀ ਸਾਡੀ ਅਕਲ ਸੀਗੀ ਸੰਸਾਰ ਵਾਸੀਆਂ ਦੀ? ਕਿ ਉਸ ਵੇਲੇ ਵੀ ਅਕਲ ਬੁੱਧੀ ਹਾਰ ਨਾ ਖਾਧੀ? ਖਾਧੀ। ਜੇ ਉਸ ਤੋਂ 900 ਸਾਲ ਪਿੱਛੋਂ ਉਹੀ ਕਲਾਮ, ਉਹੀ ਆਕਾਸ਼ਬਾਣੀ ਧਰਤੀ ਦੇ ਉੱਤੇ ਫਿਰ ਆ ਗਈ, ਉਹ ਗੁਰੂ ਨਾਨਕ ਦੇ ਰੂਪ ਵਿੱਚ ਆ ਗਈ। ਤੇ ਫਿਰ ਕੀ ਹੋਇਆ? ਫਿਰ ਅੱਜ ਦੇ ਮੱਥੇ ਟੇਕਣ ਵਾਲਿਆਂ ਨੇ ਕੀ ਉਸ ਦਾ ਸਤਿਕਾਰ ਕੀਤਾ? ਅੱਜ ਦੁਨੀਆ ਦੇ ਉੱਤੇ ਹਜ਼ਾਰਾਂ ਸੰਤ ਮਹਾਤਮਾ ਚੱਲਦੇ ਹਨ। ਅੱਜ ਟਰਾਲੀਆਂ ਦੇ ਨਾਲ ਸੰਸਾਰ ਉਹਨਾਂ ਦਾ ਇਸਤਕਬਾਲ ਕਰਦਾ ਹੈ, ਉਹਨਾਂ ਦਾ ਸਤਿਕਾਰ ਕਰਦਾ ਹੈ, ਉਹਨਾਂ ਦੇ ਦਿਨ ਮਨਾਉਂਦਾ ਹੈ। ਕੀ ਉਸ ਵੇਲੇ ਗੁਰੂ ਨਾਨਕ ਦੇ ਦੁਆਲੇ ਸੰਸਾਰ ਹੋਇਆ? ਕੀ ਉਸ ਨੇ ਸੰਸਾਰ ਨੂੰ ਮੰਨਿਆ? ਸੰਸਾਰ ਨੇ ਨਹੀਂ ਮੰਨਿਆ ਹੈ। ਸੰਸਾਰ ਨੇ ਕਿਹਾ, ਇਹ ਕੁਰਾਹੀਆ ਹੈ, ਇਹ ਉਲਟੇ ਰਾਹ ਪਾਉਣ ਵਾਲਾ ਹੈ, ਇਸ ਦੇ ਨਾਲ ਵਾਸਤਾ ਨਾ ਪਾਇਓ। ਜਿੱਥੇ ਜਾਂਦੇ ਸੀ ਮਗਰ ਢੇਮਾਂ ਵੱਜਦੀਆਂ ਸੀਗੀਆਂ। ਇਹ ਉਸ ਦੀ ਆਪਣੀ ਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਕੋਈ ਮੇਰੀ ਕਲਾਮ ਨਹੀਂ ਹੈ, ਕਿਸੇ ਮਨੁੱਖ ਦੀ ਕਲਾਮ ਨਹੀਂ ਹੈ। ਗੁਰੂ ਨਾਨਕ ਦੇਵ ਦੀ ਆਪਣੀ ਬਾਣੀ ਕਹਿੰਦੀ ਹੈ, ਕੋਈ ਕਹੇ ਪੂਤਨਾ, ਕੋਈ ਕਹੇ ਬੇਤਾਲਾ, ਨਾਨਕ ਸ਼ਾਹ ਦਾ ਪਿਆਰਾ। ਮੈਂ ਉਸ ਦੇ ਇਸ਼ਕ ਦੇ ਵਿੱਚ ਸੰਸਾਰ ਦੇ ਵਿੱਚ ਫਿਰਦਾ ਹਾਂ। ਉਹ ਉਸ ਦੇ ਪਿਆਰ ਦੇ ਵਿੱਚ ਸੰਸਾਰ ਦੇ ਵਿੱਚ ਫਿਰਿਆ ਤੇ ਉਸ ਦੀ ਆਵਾਜ਼ ਨੂੰ, ਉਸ ਦੇ ਇਲਹਾਮ ਨੂੰ ਸੰਸਾਰ ਦੇ ਉੱਤੇ ਦਿੱਤਾ। ਇਹ ਗੁਰੂ ਨਾਨਕ ਦੇਵ ਨੇ ਦਿੱਤਾ, ਪਰ ਉਸ ਨੂੰ ਹੁਕਮ ਸੀਗਾ ਕਿ ਮੇਰੇ ਵੀਰ ਜੀ, ਉਸ ਵੇਲੇ ਸਤਿਕਾਰ ਦੇ ਨਾਲ ਕਿਸੇ ਨੇ ਸੁਣਿਆ? ਉਹ ਸਤਿਕਾਰ ਤੇ ਇਹੋ ਸੀ ਨਾ ਕਿ ਨਿਰਗੁਣ ਜੋਤ ਅਕਾਲ ਪੁਰਖ ਸ਼ਬਦ ਤਾਕਤ ਜਿਹੜੀ ਆ 1469 ਤੋਂ ਲੈ ਕੇ 1708 ਤੱਕ 239 ਸਾਲ ਧਰਤੀ ਦੇ ਉੱਤੇ ਰਵੇ, ਇਸ ਧਰਤੀ ਦੇ ਉੱਤੇ ਨਿਰਗੁਣ ਤੋਂ ਸਰਗੁਣ ਹੋ ਕੇ ਵਿਚਰੇ। ਤੇ ਸਾਡੀ ਕੀ ਟੈਂਡੈਂਸੀ ਸੀਗੀ, ਸਾਡਾ ਕੀ ਸੁਭਾਅ ਸੀਗਾ, ਸਾਡੀ ਕੀ ਫਿਤਰਤ ਸੀਗੀ ਕਿ ਅਸੀਂ ਉਸ ਨੂੰ ਤੱਤੀਆਂ ਲੋਆਂ ਦੇ ਉੱਤੇ ਬਹਾ ਲਿਆ, ਉਸ ਦਾ ਦਿੱਲੀ ਸੀਸ ਕੱਟ ਦਿੱਤਾ, ਅਸੀਂ ਉਸ ਨੂੰ ਘੇਰਾ ਕੱਤ ਲਿਆ, ਉਹ ਅਨੰਦਪੁਰ ਆਨੰਦ ਵਸਦੇ ਹੋਏ ਨੂੰ ਘੇਰ ਲਿਆ। ਤਾਂ ਉਸ ਦੀ ਗਲਤੀ ਕੀ ਸੀਗੀ? ਅਸੀਂ ਜਦੋਂ ਉਸ ਵੇਲੇ ਸਰਸਾ ਨਦੀ ਪਾਰ ਕਰਨ ਲੱਗੇ ਤੇ ਅਸੀਂ ਉਸ ਨੂੰ ਘੇਰ ਲਿਆ, ਉਸ ਦਾ 700-800 ਸਿੱਖ ਰੁੜਿਆ, ਚਮਕੌਰ ਦੇ ਵਿੱਚ ਘੇਰਿਆ, ਉੱਥੇ ਜਾ ਕੇ ਕਿਸ ਤਰ੍ਹਾਂ ਨਿਕਲ ਕੇ ਖਦਰਾਣੇ ਦੀ ਢਾਬ ਜਾ ਕੇ ਘੇਰਿਆ, ਉੱਥੋਂ ਨਿਕਲਿਆ ਨੰਦੇੜ ਜਾ ਕੇ ਛੁਰਾ ਮਾਰਿਆ। ਇਹ ਸਾਡੀ ਟੈਂਡੈਂਸੀ, ਇਹ ਸਾਡਾ ਸੁਭਾਅ ਸੀਗਾ। ਅਸੀਂ ਕਿਸੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਇਹ ਮੇਰੇ ਵੀਰ ਜੀ, ਮੇਰੇ ਕਹਿਣ ਤੋਂ ਭਾਵ ਹੈ ਕਿ ਅਸੀਂ ਜੋ ਗਲਤੀਆਂ ਪਿੱਛੇ ਕੀਤੀਆਂ, ਉਹ ਹੁਣ ਨਹੀਂ ਕਰਨੀਆਂ ਹੈ। ਜੇ ਉਹਨਾਂ ਗ੍ਰੰਥਾਂ ਦੇ ਵਿੱਚ, ਉਹਨਾਂ ਸ਼ਾਸਤਰਾਂ ਦੇ ਵਿੱਚ, ਉਹਨਾਂ ਪੈਗੰਬਰਾਂ ਨੇ, ਉਹਨਾਂ ਗੁਰੂਆਂ ਨੇ, ਉਹਨਾਂ ਅਵਤਾਰ, ਮੇਰੇ ਵੀਰ ਜੀ, ਠੀਕ ਹੈ, ਸੰਸਾਰ ਦੇ ਉੱਤੇ ਧਰਮ ਚੱਲਦੇ, ਪਰਮੇਸ਼ਰ ਹੀ ਚਲਾਉਂਦਾ, ਪਰ ਇਹਨਾਂ ਦੀ ਕੋਈ ਹੱਦਬੰਦੀ ਹੁੰਦੀ ਹੈ। ਪਰਮੇਸ਼ਰ ਸਦਾ ਦਾ ਰਾਜ ਸਦਾ ਕਿਸੇ ਨੂੰ ਨਹੀਂ ਦਿੰਦਾ। ਕਿਸੇ ਨੂੰ 20ਵੀਂ ਸਦੀ ਦਿੱਤੀ, ਕਿਸੇ ਨੂੰ 14 ਸਦੀਆਂ।
ਦਿੱਤੀਆਂ, ਕਿਸੇ ਨੂੰ 250 ਸਾਲ ਦਿੱਤਾ ਤੇ ਪਰਮੇਸ਼ਰ ਨੇ ਇੱਕ ਲਾਈਨ ਖਿੱਚ ਕੇ ਕਿਹਾ ਕਿ ਉਸ ਤੋਂ ਪਿੱਛੋਂ ਮੈਂ ਆਪ ਆਉਣਾ। ਮੇਰੇ ਵੀਰ ਜੀ, ਉਸ ਦਾ ਸਮਾਂ ਨਿਯਤ ਸੀਗਾ, ਉਹ ਆਪਣੇ ਸਮੇਂ ਦੇ ਉੱਤੇ ਆਇਆ। ਸੰਸਾਰ ਦੀ ਖੋਜ ਇਸ ਵਾਸਤੇ ਨਹੀਂ ਹੈ, ਸੰਸਾਰ 'ਚ ਇੱਕ ਪਦਾਰਥਵਾਦੀ ਲਾਹਾ ਲੈਣਾ ਹੈ। ਜਿੰਨੇ ਕੁ ਨੂੰ ਉਹ ਮਿਲ ਜਾਂਦਾ ਹੈ, ਓਨੀ ਹੀ ਗੱਲ ਸੰਸਾਰ ਦੇ ਉੱਤੇ ਕਰਦਾ ਹੈ ਕਿ ਸੰਸਾਰ ਪ੍ਰਭਾਵਿਤ ਹੋ ਕੇ ਉਹਨੂੰ ਕੋਈ ਪਦਾਰਥਵਾਦੀ ਫਾਇਦਾ ਦੇ ਦੇਵੇ ਤੇ ਗੱਲ ਮੁੱਕ ਗਈ। ਸਾਡਾ ਧਰਮ ਇੱਥੋਂ ਤੱਕ ਰਹਿ ਗਿਆ ਹੈ, ਸਾਡੇ ਧਰਮ ਦੀ ਖੋਜ ਜਿਹੜੀ ਖਤਮ ਹੋ ਚੁੱਕੀ ਹੈ। ਕੀ ਉਹ ਜਿਹੜੀ ਸੂਰਦਾਸ ਭਗਤ ਹੈ, ਉਹ ਸੰਸਾਰ ਦੇ ਵਿੱਚ ਹੋਇਆ ਨਹੀਂ? ਕੀ ਉਸ ਸੂਰਦਾਸ ਨੂੰ ਗੁਰੂ ਗ੍ਰੰਥ ਸਾਹਿਬ ਨੇ ਮਾਨਤਾ ਨਹੀਂ ਦਿੱਤੀ? ਕੀ ਉਸ ਦੀਆਂ ਇਹਨਾਂ ਤੁਕਾਂ ਨੂੰ ਮਾਨਤਾ ਕਿਉਂ ਨਹੀਂ ਦਿੱਤੀ ਜਾਂਦੀ? ਔਰ ਕਲਕੀ ਭਗਵਾਨ ਪ੍ਰਗਟ ਤਬੇ ਹੋ ਦਾਸ ਉਧਾਰ ਕਰੇ, ਇੱਕ ਸਹੰਸਰ 900 ਤੋਂ ਉੱਪਰ ਏਕਾ ਜੋਗ ਪਰੇ। ਜਦੋਂ 1900 ਤੋਂ ਉੱਪਰ ਹੋ ਜਾਊਗਾ, ਉਦੋਂ ਕਲਕੀ ਭਗਵਾਨ ਧਰਤੀ ਦੇ ਉੱਤੇ ਪ੍ਰਗਟ ਹੋ ਜਾਵੇਗਾ। ਕੀ ਇਹਨਾਂ ਲਾਈਨਾਂ ਨੂੰ ਵੇਖਦੇ ਹੋ ਜਾਂਦੇ, ਇਹਨਾਂ ਲਾਈਨਾਂ ਨੂੰ ਦੇਖੋ, 2000 ਬਿਕਰਮੀ। ਅੱਜ ਵੀ ਇੱਕ ਹੈ ਸਾਡੇ ਕੋਲ ਸਾਖੀ, ਮੇਰੇ ਵੀਰ ਜੀ ਦੀਦਾਰ ਸਿੰਘ ਨੇ ਲਿਆ ਕੇ ਦਿੱਤੀ ਹੈ। ਉਸ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ, ਸਰਬੰਗ ਸਾਧੂ ਨੇ ਕਿਹਾ ਕਿ 2000 ਬਿਕਰਮੀ ਦੇ ਵਿੱਚ ਕਲ ਸਹੰਸਰ ਬਿਕਰਮੀ ਪ੍ਰਗਟ ਹੋਸੀ ਹਨ। ਉਸ ਪ੍ਰਗਟ ਨੂੰ ਪਰਲੋ ਕਰ ਦਿੱਤਾ ਗਿਆ ਹੈ। ਇਸ ਗੱਲ ਤੋਂ ਮੁਖ ਛੁਪਾ ਲਿਆ ਗਿਆ ਹੈ ਕਿ ਕਿਤੇ ਨੇਹਕਲੰਕ ਦਾ ਇੱਕ ਹੱਥ ਸਾਡੇ ਨਾਲ ਨਾ ਜੁੜ ਜਾਵੇ, ਕਿਤੇ ਸਾਨੂੰ ਉਸ ਦੀ ਖੋਜ ਨਾ ਕਰਨੀ ਪੈ ਜਾਵੇ। ਮੇਰੇ ਵੀਰ ਜੀ, ਆਉਣ ਵਾਲੀ ਤਾਕਤ ਆ ਲੈਂਦੀ ਹੈ, ਬੇਸ਼ੱਕ ਅੱਖਾਂ ਮੀਟ ਲਓ, ਪਰ ਉਸਨੇ ਧੌਣ ਤੋਂ ਫੜ ਲਿਆ ਹੈ। ਕਿ ਦੇਖੋ ਕਿਸ ਤਰ੍ਹਾਂ ਉਹਨੇ ਕਿਹਾ 3-4 ਵਿੱਚ ਲਾਹੌਰ ਲਾਗੇ ਕਹਿਰ ਵਰਤੇਗਾ। 3-4 ਜਦੋਂ ਹੋਈ 2004, ਉਸ ਵੇਲੇ ਲਾਹੌਰ ਲਾਗੇ ਕਹਿਰ ਵਰਤਿਆ। ਮੇਰੇ ਵੀਰ ਜੀ, ਪਾਕਿਸਤਾਨ ਬਣਿਆ। ਇਹ ਲੋਕ ਜਿਹੜੇ ਪੁਰਾਣੇ ਬੁੱਢੇ ਬੈਠੇ ਹੋਏ ਹਨ, ਇਹਨਾਂ ਨੂੰ ਪਤਾ ਕਿ ਕਿਸ ਤਰ੍ਹਾਂ ਪਾਕਿਸਤਾਨ ਹੋਇਆ, ਕਿਸ ਤਰ੍ਹਾਂ ਕਹਿਰ ਵਰਤਿਆ, ਕਿਸ ਤਰ੍ਹਾਂ ਇੱਕ ਧਰਮ ਨੇ ਦੂਜੇ ਧਰਮ ਨੂੰ ਕਤਲ ਕੀਤਾ, ਕਿਸ ਤਰ੍ਹਾਂ ਇੱਕ ਜਾਤ ਨੇ ਦੂਜੀ ਜਾਤ ਨੂੰ ਕਤਲ ਕੀਤਾ, ਕੇਵਲ ਇਸ ਵਿਸ਼ੇ ਦੇ ਉੱਤੇ ਕਿ ਮੈਂ ਆਪਣੇ ਪੈਗੰਬਰ ਨੂੰ ਖੁਸ਼ ਕਰ ਰਿਹਾ ਹਾਂ, ਮੈਂ ਆਪਣੇ ਗੁਰੂ ਨੂੰ ਖੁਸ਼ ਕਰ ਰਿਹਾ ਹਾਂ। ਕੀ ਇਹ ਇਸੇ ਤਰ੍ਹਾਂ ਹੀ ਖੁਸ਼ ਹੁੰਦਾ ਹੈ ਪੈਗੰਬਰ ਗੁਰੂ ਦਾ ਕਿ ਮਨੁੱਖੀ ਕਾਰਜ ਕੀਤਾ ਜਾਵੇ ਤੇ ਪਰਮੇਸ਼ਰ ਖੁਸ਼ ਹੋ ਜਾਵੇ? ਪਰ ਪਰਮੇਸ਼ਰ ਨੇ ਐਲੀਗੇਸ਼ਨ ਲਾਇਆ ਹੋਇਆ ਹੈ ਸਾਡੇ ਉੱਤੇ। ਮੇਰੇ ਵੀਰ ਜੀ, ਪ੍ਰਗਟ ਹੋਣਾ, ਉਹ 2000 ਈਸਵੀ ਦੇ ਰਹਿ ਗਿਆ ਇੱਕੋ ਸਾਲ, ਕੀ ਹੁਣ ਇੱਕ ਦੇ ਵਿੱਚ ਹੀ ਹੋ ਜਾਣਾ ਉਸਨੇ? ਪਰਮੇਸ਼ਰ ਨਹੀਂ ਭੁੱਲਿਆ, ਭੁੱਲੇ ਅਸੀਂ। ਉਹ ਆਪਣੇ ਸਮੇਂ ਦੇ ਉੱਤੇ ਆਇਆ, ਆਪਣੇ ਸਥਾਨ ਦੇ ਉੱਤੇ ਆਇਆ। ਜੇ ਉਹਨਾਂ ਨੇ ਸਮਾਂ ਦੱਸਿਆ, 2000 ਬਿਕਰਮੀ ਦੱਸੀ, ਹਜ਼ਰਤ ਮੁਹੰਮਦ ਸਾਹਿਬ ਨੇ ਸਦੀ 14ਵੀਂ ਦਾ ਆਗਾਜ਼ ਦੱਸਿਆ, ਉਹ ਆਪਣੇ ਸਮੇਂ ਦੇ ਉੱਤੇ ਆਇਆ ਧਰਤੀ ਦੇ ਉੱਤੇ। ਤੇ ਜੇ ਉਹਨਾਂ ਪੈਗੰਬਰਾਂ ਨੇ ਦੱਸਿਆ ਕਿ ਉਹ ਹਿੰਦੁਸਤਾਨ ਵਿੱਚ ਹੋਣੀ ਹੈ ਤਾਕਤ, ਤੇ ਉਹ ਹਿੰਦੁਸਤਾਨ ਦੇ ਵਿੱਚ ਆਈ। ਹਜ਼ਰਤ ਮੁਹੰਮਦ ਸਾਹਿਬ ਨੇ 1400 ਸਾਲ ਪਹਿਲੋਂ ਕਿਹਾ ਕਿ मुझे हिंदुस्तान की तरफ से एक रूहानी खुशबू आ रही है, मुझे हिंदुस्तान की तरफ से और ਰੂਹਾਨੀ ਖੁਸ਼ਬੂ ਆ ਰਹੀ ਹੈ। ਉਹ ਰੂਹਾਨੀ ਖੁਸ਼ਬੂ ਜਿਹੜੀ ਹੈ, ਇੱਥੋਂ ਦੀਆਂ ਬਨਸਪਤੀਆਂ ਤੋਂ ਆ ਰਹੀ ਹੈ, ਇੱਥੋਂ ਦੇ ਦਰਖਤਾਂ ਤੋਂ ਆ ਰਹੀ ਹੈ। ਉਹ ਜਿਸ ਨੂੰ 1400 ਸਾਲ ਪਹਿਲੋਂ ਆਈ, ਕਿਉਂ ਆਈ? ਕਿਉਂਕਿ ਉਸ ਅੱਲਾਹ ਪਾਕ ਪਰਵਰਦਗਾਰ ਨੇ ਇੱਥੇ ਚਰਨ ਟਿਕਾਉਣਾ ਸੀ। ਤੇ ਪਰਮੇਸ਼ਰ ਦਾ ਉਹਨਾਂ ਨਾਲ ਵਾਸਤਾ ਨਹੀਂ, ਜਾਓ ਧਰਮਰਾਜ ਦੇ ਖਾਤੇ ਵਿੱਚ ਤੇ ਕਾਲ ਦੇ ਖਾਤੇ ਵਿੱਚ ਆਵਾਗੌਣ ਦੇ ਚੱਕਰ ਵਿੱਚ।